ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ। ਤੇ ਟਾਈਮ 9 ਵੱਜ ਗਏ। ਕੱਲ੍ਹ ਇੰਨਾ ਕੁ ਜ਼ਿਆਦਾ ਮੀਂਹ ਆਇਆ ਵੀ ਅਸੀਂ ਤਾਂ ਮੌਕੇ ਤੇ ਘਰੇ ਹੈ ਨਹੀਂ ਸੀਗੇ। ਤੇ ਮੰਨ ਕੇ ਚਲੋ ਵੀ ਪਾਣੀ ਇੰਨਾ ਇੰਨਾ ਖੜ ਗਿਆ ਸੀਗਾ ਚੌਂਤਰੇ ਤੇ, ਇੰਨਾ ਇੰਨਾ ਆਹ ਸਲਾਬ ਖੜੀ ਹੈ। ਤੇ ਇੱਥੇ ਇੰਨੀ ਕੁ ਜ਼ਿਆਦਾ ਜੰਮ ਗਈ ਹਨਾ, ਚੀਕਣੀ ਮਿੱਟੀ ਆ ਗਈ ਕੋਠੇ ਤੋਂ। ਤੇ ਹਜੇ ਵੀ ਦੱਸੀ ਜਾਂਦੇ ਮੀਂਹ 8-9 ਤਰੀਕ ਦਾ ਮੀਂਹ ਭਾਰੀ ਦੱਸੀ ਜਾਂਦੇ ਪੂਰਾ। ਤੇ ਮੈਂ ਜਸ਼ਨ ਨੂੰ ਆਖਿਆ, ਮੈਂ ਕਿਹਾ ਜਸ਼ਨ ਧੋ ਦਿੰਨੇ ਆਪਾਂ ਹਨਾ, ਬਾਹਲਾ ਰੇਤਾ ਜਿਹਾ ਕੱਢ ਦਿੰਨੇ ਆ ਦੋ ਬਾਲਟੀਆਂ ਨਾਲ, ਚੱਲ ਮੀਂਹ ਆਉਂਦਾ ਤਾਂ ਆਈ ਜਾਵੇ, ਕੋਈ ਗੱਲ ਨਹੀਂ, ਇੰਨੇ ਨਾਲ ਮੈਂ ਕਿਹਾ ਸੋਹਣਾ ਹੋ ਜਾਊਗਾ। ਕਿਉਂਕਿ ਜਦੋਂ ਬਾਹਰ ਖਲਾਰਾ ਪੈ ਰਿਹਾ ਤਾਂ ਕਮਰਿਆਂ 'ਚ ਵੀ ਪੋਚੇ ਲਾਏ ਜਮਾਂ ਹੀ ਸੋਹਣੇ ਨਹੀਂ ਲੱਗਦੇ। ਤੇ ਆਪਾਂ ਕੱਢ ਕੱਢ ਡੱਬੀ 'ਚੋਂ ਪਾਣੀ ਹੁਣ ਧੋ ਲੈਣਾ, ਥੋੜਾ ਰਹਿ ਗਿਆ ਪਾਣੀ। ਜਸ਼ਨ ਵੀ ਸਿਰ ਨਹਾ ਲਈ ਤੇ ਪ੍ਰੀਤ ਪਿੰਡੇ ਨਹਾਈ। ਮੈਂ ਕਿਹਾ ਨਹਾ ਲਓ ਤੁਸੀਂ, ਤੁਹਾਡੇ ਕੱਪੜੇ ਧੋਤੇ ਜਾਣਗੇ। ਤੌੜੇ ਵੀ ਜਸ਼ਨ ਆਪਣੇ ਗਲਤ ਹੈ ਨਾ, ਇੰਨਾ ਕੁ ਰੇਤਾ ਜੰਮ ਜਾਂਦਾ, ਪੀਣ ਵਾਲਾ ਪਾਣੀ ਹੈ।
ਠੰਡਾ ਠੰਡਾ ਪਾਣੀ ਸੀਗਾ ਨਹਾਉਣ ਵਾਲੇ ਚ।
ਠੰਡਾ ਠੰਡਾ ਫਿਰ ਪੁੱਤ ਲੱਤਾਂ ਕਾਹਦੇ ਨਾਲ ਕਰਦੇ, ਛੱਟੀਆਂ ਤਾਂ ਹੈ ਨਹੀਂ ਘਰੇ ਅੱਜ,
ਜਦੋਂ ਨਹਾ ਕੇ ਆਉਂਦੇ ਆ ਨਾ ਠੰਡੇ ਠੰਡੇ ਪਾਣੀ ਨਾਲ, ਉਦੋਂ ਬਾਹਲੀ ਆਰਾਮਦਾਰੀ ਆਉਂਦੀ ਹੈ।
ਮਜਬੂਰੀ ਹੈ, ਕੀ ਕਰਕੇ ਫਿਰ ਗਾਹਾਂ ਨੂੰ ਛੱਟੀਆਂ ਵਾਧੂ ਕਰ ਦੂੰਗੀ ਮੈਂ ਐਤਕੀ। ਐਤਕੀ ਦੋ ਟਰਾਲੀਆਂ ਪਹਿਲਾਂ ਸਟਾਵਾਂਗੇ, ਦੋ ਟਰਾਲੀਆਂ ਛੱਟੀਆਂ ਦੀਆਂ, ਲੱਕੜਾਂ ਲੁੱਕੜਾਂ ਖੁੱਲੀਆਂ ਸਟਾ ਕੇ ਬਾਕੀ ਗੀਜ਼ਰ ਲਾ ਲਾਂਗੇ, ਸਾਰਾ ਪ੍ਰਬੰਧ ਹੋ ਜਾਊਗਾ। ਹੁਣ ਤਾਂ ਬਸ 10-12 ਦਿਨਾਂ ਦੀ ਖਿਆਈ ਹੈ। ਤੇ ਧੋਤਾ ਗਿਆ ਚੌਂਤਰਾ ਤਾਂ ਚਲੋ ਮਾੜਾ ਜਿਹਾ ਵਾਹਵਾ ਹੋ ਜਾਊਗਾ ਹਨਾ ਵੀ, ਕਿਉਂਕਿ ਇੰਨੀ ਕੁ ਜ਼ਿਆਦਾ ਮਿੱਟੀ ਨਾਲ ਅਲਕਤ ਆਈ ਜਾਂਦੀ ਸੀਗੀ। ਕਹਿੰਦੇ ਹੁੰਦੇ ਕੁੱਤਾ ਵੀ ਪੂਛ ਮਾਰ ਕੇ ਬਹਿੰਦਾ ਹਨਾ, ਤੇ ਥੋੜਾ ਜਿਹਾ ਹੱਥ ਹਿਲਾ ਲੈਣਾ ਚਾਹੀਦਾ ਬੰਦੇ ਨੂੰ। ਸਾਡੇ ਤਾਂ ਤੌੜੇ ਬਾਹਲੇ ਗਲਤ ਹੈ, ਇੱਥੇ ਆ ਕੇ ਚੀਕਣੀ ਮਿੱਟੀ ਰੁਕ ਜਾਂਦੀ ਹੈ, ਪੀਣ ਵਾਲਾ ਪਾਣੀ ਹੈ, ਅਲਕਤ ਹੀ ਆਈ ਜਾਂਦੀ ਨਾਲ। ਤੌੜਿਆਂ ਦੀ ਜਗ੍ਹਾ ਚੇਂਜ ਕਰਦੇ, ਕਿੱਥੇ ਧਰ ਗਏ, ਹੋਰ ਪਾਸੇ ਲਾਵਾਂਗੇ ਕਿਤੇ।
ਕੱਲ੍ਹ ਸਾਡੇ ਤਾਂ ਆਪ ਡੁੱਬਣ ਵਾਲਾ ਕੰਮ ਹੀ ਸੀਗਾ। ਪੇਟੀਆਂ ਵਾਲੇ ਕਮਰੇ 'ਚ ਸਾਡੇ ਪਾਣੀ ਵੜ ਗਿਆ। ਫਿਰ ਆ ਕੇ ਪਹਿਲਾਂ ਤਾਂ ਪਾਣੀ ਕੱਢਿਆ, ਪਾਣੀ ਕੱਢ ਕੇ ਫਿਰ ਘੁੱਟ ਪਾਣੀ ਦੀ ਪੀਤੀ। ਫਿਰ ਇਹ ਤੋਂ ਬਾਅਦ ਚਾਹ ਬਣਾਈ ਅਸੀਂ, ਫਿਰ ਚਾਹ ਬਣਾ ਕੇ ਪੀਤੀ। ਬਾਹਲਾ ਬੁਰਾ ਹਾਲ ਕਰ ਦਿੰਦਾ ਰੱਬ ਮੀਂਹ ਨਾਲ ਤਾਂ। ਹਜੇ ਪੋਚੇ ਪਏ ਆ ਲਾਉਣ ਵਾਲੇ, ਪੋਚੇ ਲਾਉਣੀ ਆ ਮੈਂ, ਫਿਰ ਕੋਈ ਰੋਟੀ ਦੇ ਵੇਲੇ ਹੋਣਾ। ਲਓ ਜੀ, ਇਹਨਾਂ ਦਾ ਸਾਫ਼ ਹੋ ਗਿਆ ਚੌਂਤਰਾ ਵੀ। ਕੱਪੜੇ ਧੋਤੇ ਆਪਾਂ ਹਨਾ, ਕੁਝ ਬੂਟ ਬਾਟ ਜਿਹੜੇ ਅਸੀਂ ਕੱਲ ਬੂਟ ਪਾ ਕੇ ਆਏ ਸੀਗੇ, ਮੈਂ ਉਹ ਜੁੱਤੀ ਪਾ ਕੇ ਗਈ ਸੀ ਕੱਪੜੇ ਜਿਹੇ ਵਾਲੀ, ਉਹ ਵੀ ਧੋਣ ਵਾਲੀ ਹੋ ਗਈ ਕਿਉਂਕਿ ਮੀਂਹ ਜ਼ਿਆਦਾ ਸੀਗਾ, ਉਹ ਮਸ਼ੀਨ 'ਚ ਪਾਈ ਅੱਜ। ਚੱਲ ਮੈਂ ਕਿਹਾ ਧੁੱਪ ਸੁੱਕ ਜਾਣ। ਬਸ 2 ਦਿਨ ਹੋਰ ਵੇਟ ਕਰਦੀ ਇਹ ਚੀਜ਼ ਦੀ ਮੈਂ ਵੀ ਮੀਂਹ ਆਉਂਦਾ ਜਾਂ ਕਿਵੇਂ। 9 ਤਰੀਕ ਤੋਂ ਬਾਅਦ ਸਾਰੀਆਂ ਕੰਧਾਂ ਸੈੱਟ ਕਰਾਂਗੇ ਹਨਾ, ਜਿਹੜੀਆਂ ਆਹੀ ਬੁਰਾ ਹਾਲ ਹੋਇਆ ਪਿਆ ਹਰੇਵਾਈ ਨਾਲ। ਬਸ ਓਨੇ ਦਿਨ ਹੋਰ ਉਡੀਕਦੇ ਆ, ਕਿਉਂਕਿ ਮੀਂਹ ਦਾ ਕਰਕੇ ਫੇਰ ਫੇਰ ਦੁਬਾਰਾ ਤੋਂ ਹਨਾ ਉਹੀ ਹਾਲ ਹੋ ਜਾਊਗਾ। ਤੇ ਜੇ 10 ਤਰੀਕ ਨੂੰ ਮੌਸਮ ਵਧੀਆ ਸਾਫ਼ ਹੋਇਆ ਤਾਂ ਆਪਾਂ ਜਿਹੜੀ ਆਹ ਕੰਧਾਂ ਤੇ ਜਲਪ ਲੱਗੀ ਹੈ ਸਾਰੀ ਲਾ ਦਾਂਗੇ ਬੁਰਸ਼ ਵਰਸ਼ ਲੈ ਕੇ। ਤੇਰਾ ਚੌਂਤਰਾ ਵਧੀਆ ਹੋ ਗਿਆ ਸੈੱਟ। ਤੇ ਹੁਣ ਮੈਂ ਪੋਚੇ ਕੱਢਦੀ, ਪੋਚੇ ਲਾ ਕੇ ਫਿਰ ਰੋਟੀ ਬਣਾਵਾਂਗੇ ਜੀ। ਟਾਈਮ ਹੋ ਗਿਆ 12:41 ਤੇ ਆਪਾਂ ਨਹਾ ਨੂਹ ਕੇ ਹੋ ਗਏ ਰੈਡੀ, ਸਾਫ ਸਫਾਈ ਸਾਰੀ ਡਨ ਹੋ ਗਈ ਤੇ ਕੱਪੜੇ ਸਾਰੇ A to Z ਧੋ ਲਏ ਆਪਾਂ ਸਾਰੇ ਹਨਾ। ਤੇ ਵਿਹੜਾ ਵੀ ਮੈਂ ਧੋਤਾ ਸੀਗਾ ਸਵੇਰੇ ਚਾਰ ਕੁਆਲਟੀਆਂ ਨਾਲ। ਤੇ ਹੁਣ ਆਪਾਂ ਤਿਆਰ ਹੋ ਕੇ ਕਿੱਥੇ ਜਾ ਰਹੇ ਆ ਨਾ, ਤੁਹਾਨੂੰ ਦੱਸਦੇ ਆਂ। ਤੇ ਮੈਂ ਤੇ ਜਸ਼ਨ ਜਾ ਰਹੇ ਆ, ਜਸ਼ਨ ਦਾ ਪਾਰਸਲ ਆ ਗਿਆ ਹਨਾ। ਤੇ ਮੈਂ ਤੇ ਜਸ਼ਨ ਸਿਰਸਾ ਚੱਲਦੇ ਆ ਤੇ ਉੱਥੇ ਸਿਰਸਾ ਜਾ ਕੇ ਪਾਰਸਲ ਫੜ ਕੇ ਲਿਆਉਣੇ ਆ। ਤੇ ਮੇਰੇ ਪੁੱਤ ਦੀ ਟੌਰ ਟੌਰ ਦੇਖੋ। ਤੇ ਆਪਣਾ ਪਾਰਸਲ ਆ ਗਿਆ ਜੀ ਤੇ ਆਪਾਂ ਹੁਣ ਜਾਣੇ ਆ ਕਿ ਸਿਰਸਾ ਪਾਰਸਲ ਫੜ ਕੇ ਲੈ ਕੇ ਆਉਣੇ ਘਰੇ। ਤੇ ਚਲੋ ਜੀ, ਬਣੇ ਰਹੋ ਬਲੌਗ ਦੇ ਨਾਲ। ਬਾਕੀ ਨਾਲ ਦੀ ਨਾਲ ਬਲੌਗ ਆਪਾਂ ਤੁਹਾਡੇ ਲਈ ਹਨਾ ਸ਼ਾਰਟ ਵਗੈਰਾ ਸ਼ੇਅਰ ਕਰਦੇ ਰਵਾਂਗੇ। ਤੇ ਲਓ ਜੀ, ਆਪਣਾ ਪ੍ਰੀਤ ਵੀ ਫਿਰਦਾ ਤੇ ਜਸ਼ਨ ਮੇਰੇ ਨਾਲ ਜਾਂਦੀ ਹੈ, ਅਸੀਂ ਦੋਨੇ ਮਾਵਾਂ ਧੀਆਂ ਜਾਵਾਂਗੇ।
ਜਸ਼ਨ ਨੂੰ ਤਿਆਰ ਕੀਤਾ ਮੈਂ।
ਦੇਖੋ ਜੀ, ਤਿਆਰ ਹੋਈ ਜਸ਼ਨ।
ਦਿਖਾਈ, ਹੇਅਰ ਸਟਾਈਲ ਦਿਖਾ ਇੱਧਰ ਨੂੰ ਆਏ ਥੋੜਾ ਦਿਖੂ ਐਂ ਕਰ।
ਦੇਖੋ ਜੀ, ਹੇਅਰ ਸਟਾਈਲ ਕਰਿਆ ਜਸ਼ਨ ਨੇ। ਤੇ ਚਲੋ ਜੀ, ਹੁਣ ਅਸੀਂ ਚੱਲੀਏ ਹਨਾ, ਕਿਉਂਕਿ ਉਹਨਾਂ ਨੇ ਕਿਹਾ 5 ਵਜੇ ਤੋਂ ਪਹਿਲਾਂ ਪਹਿਲਾਂ ਆ ਜਾਓ ਪਾਰਸਲ ਫੜਨਾ, ਕਿਉਂਕਿ ਦੁਬਾਰਾ ਸ਼ਾਪ ਬੰਦ ਹੋ ਜੂਗੀ। ਤੇ ਚਲੋ ਜੀ, ਅਸੀਂ ਹੁਣ ਘਰੋਂ ਤੁਰਦੇ ਆਂ ਤੇ ਬਾਕੀ ਸਪੋਰਟ ਕਰੋ ਆਪਣੇ ਚੈਨਲ ਨਾਲ, ਸੋਹਣੇ ਸੋਹਣੇ ਕਰੋ ਜੀ ਕਮੈਂਟ। ਤੇ ਚਲੋ ਜੀ, ਫਿਰ ਆਪਾਂ ਅਨਬਾਕਸਿੰਗ ਕਰਾਂਗੇ ਘਰੇ ਆ ਕੇ ਪਾਰਸਲ ਦੀ ਵੀ ਕੀ ਭੇਜਿਆ ਭੈਣ ਨੇ, ਤੇ ਸਾਰਾ ਕੁਝ ਨਾਂ ਵਗੈਰਾ ਦੱਸਾਂਗੇ ਹਨਾ ਵੀ ਕੀ ਨਾਂ ਤੋਂ ਭੈਣ ਹੈ ਤੇ ਕੀ ਪਿੰਡ ਹੈ ਤੇ ਕਿਹੜੇ ਸ਼ਹਿਰ ਚੋਂ ਆਪਾਂ ਨੂੰ ਪਾਰਸਲ ਰਿਸੀਵ ਹੋਇਆ। ਤੇ ਚਲੋ ਜੀ, ਫਿਰ ਅਸੀਂ ਤੁਰਦੇ ਆਂ ਘਰੋਂ ਹੁਣ।
ਲਓ ਜੀ, ਆਪਾਂ ਨੂੰ ਮਿਲ ਗਿਆ ਆਟੋ ਤੇ ਹੁਣ ਆਪਾਂ ਜਸ਼ਨ ਦਾ ਗਿਫਟ ਫੜਨ ਵਾਸਤੇ ਜਾ ਰਹੇ ਹਾਂ। ਗਰਮੀ ਵਾਲੀ, ਜਸ਼ਨ ਥੱਕ ਗਈ। ਚਲੋ ਜੀ, ਹੁਣ ਆਪਾਂ ਉੱਥੇ ਪਹੁੰਚ ਜਾਈਏ ਆਪਣੀ ਲੋਕੇਸ਼ਨ ਤੇ, ਫਿਰ ਮਿਲਦੇ। ਜਸ਼ਨ ਨੂੰ ਆਪਦਾ ਪਾਰਸਲ ਮਿਲ ਗਿਆ, ਖੁਸ਼ ਹੈ? ਹੁਣ ਘਰੇ ਜਾ ਕੇ ਦੇਖਾਂਗੇ ਨਾ ਖੋਲ ਕੇ ਕੀ ਨਿਕਲਦਾ ਇਹਦੇ ਵਿੱਚੋਂ। ਸਰਪ੍ਰਾਈਜ਼ ਹੈ, ਜਸ਼ਨ ਵਾਸਤੇ ਵੀ ਸਰਪ੍ਰਾਈਜ਼ ਹੈ। ਲਓ ਜੀ, ਆਪਣਾ ਆ ਗਿਆ ਪਾਰਸਲ। ਪਾਰਸਲ ਲੈ ਕੇ ਆਪਾਂ ਘਰੇ ਪਹੁੰਚ ਚੁੱਕੇ ਆਂ ਤੇ ਟਾਈਮ 4 ਵੱਜ ਗਏ ਨਾ ਵੀ ਤੂੰ 4 ਵੱਜ ਗਏ, ਪਤਾ ਨਹੀਂ 3 ਕੁ ਦਾ ਟਾਈਮ ਹੋਇਆ ਪਿਆ, 4 ਵੱਜ ਗਏ ਹਾਂ।
4 ਵੱਜ ਗਏ।
ਤੇ ਹੁਣ ਆਪਾਂ ਅਨਬਾਕਸਿੰਗ ਕਰਦੇ ਆਂ ਪਾਰਸਲ ਦੀ। ਤੇ ਫਾਈਨਲੀ 2 ਦਿਨਾਂ ਤੋਂ ਬਾਅਦ ਅੱਜ ਸਾਡਾ ਪਾਰਸਲ ਸਾਡੇ ਕੋਲੇ ਪਹੁੰਚ ਗਿਆ ਤੇ ਆਪਾਂ ਅਨਬਾਕਸਿੰਗ ਕਰਦੇ ਆਂ ਜੀ ਪਾਰਸਲ ਦੀ। ਖੜ ਜਾ, ਇਧਰੋਂ ਖੋਲ ਸਿੱਧੇ ਪਾਸੇ ਪੁੱਤ।
ਇੱਧਰ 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 ਹੈ ਨਹੀਂ।
ਆਹ ਵੱਡੀਆਂ ਜੇਪਾਂ ਨਹੀਂ, ਆਹ ਖੋਲਣ। ਲਓ ਜੀ, ਪਾਰਸਲ ਆਪਾਂ ਖੋਲਣ ਲੱਗੇ ਆਂ। ਤੇ ਬਾਕੀ ਜੀ ਜਿਹੜੇ ਭੈਣ ਭਰਾ ਦਿਲੋਂ ਜੁੜੇ ਆ ਹਨਾ, ਕੋਈ ਮੰਗ ਕੇ ਗਿਫਟ ਨਹੀਂ ਲਿਆ, ਭੈਣ ਨੇ ਇੰਨੇ ਕੁ ਪਿਆਰ ਨਾਲ ਗਿਫਟ ਭੇਜਿਆ ਨਾ ਆਪਣੇ ਵਾਸਤੇ ਤੇ ਆਪਾਂ ਸਾਰਿਆਂ ਦੀ ਰਿਸਪੈਕਟ ਕਰਦੇ ਆ ਹਨਾ।
ਆਸੀ
ਤੇ ਬਾਕੀ ਜਿਹੜੇ ਆਪਣੇ ਚੈਨਲ ਨਾਲ ਦਿਲੋਂ ਜੁੜੇ ਆ ਨਾ ਹਨਾ, ਉਹ ਕਦੇ ਵੀ ਆਪਾਂ ਨੂੰ ਬੈਡ ਕਮੈਂਟ ਨਹੀਂ ਕਰਦੇ। ਹਾਂ ਬਸ ਇਹਨੂੰ ਚੇਪੀ,
ਨਹੀਂ ਆਸੀ।
ਹਾਂ ਬਸ ਸਾਰੀਆਂ ਚੇਪੀਆਂ ਲਾ ਲਓ।
ਸਮਾਈਲ।
ਇੱਕ ਵਾਰ ਅਸੀਂ ਟੇਪ ਜੀ ਲਾ ਲਈਏ, ਫਿਰ ਲੌਂਗ ਹੋ ਜੂ ਵੀਡੀਓ। ਲਓ ਜੀ, ਹੁਣ ਕਰਦੇ ਹਾਂ ਅਨਬਾਕਸਿੰਗ ਆਪਾਂ। ਵਾਓ ਜਸ਼ਨ, ਤੇ ਜਸ਼ਨ ਆਪਣਾ ਖੁਸ਼ ਹੋ ਗਿਆ ਜੀ ਜਮਾ।
1 2 4 5।
3, ਚਲੋ ਜੀ।
ਓਏ, ਸੋਹਣਾ ਹੈ।
ਲਓ ਜੀ, ਬਹੁਤ ਸੋਹਣਾ ਗਿਫਟ ਆ ਜੀ। ਦੇਖੋ ਅਲਟਰਾ ਵਾਚ ਤੇ ਇਹ ਮਤਲਬ ਹਨਾ ਹਾਂ ਸਟ੍ਰਿਪ ਨੇ ਤੇ ਨਾਲ ਏਅਰਪੋਰਟ ਚਾਰਜਰ ਵਗੈਰਾ ਹਨਾ ਸਭ ਕੁਝ।
ਬਹੁਤ ਸਾਰੇ ਕਵਰ ਇਹਦੇ ਆਏ ਆ, ਸਟ੍ਰਿਪ।
ਤੇ thank you ਭੈਣੇ, ਬਹੁਤ ਬਹੁਤ ਧੰਨਵਾਦ ਤੁਹਾਡਾ ਹਨਾ, ਐਡਾ ਕੁ ਸੋਹਣਾ ਗਿਫਟ ਭੇਜਿਆ ਸਾਡੇ ਵਾਸਤੇ।
ਸਭ ਤੋਂ ਜ਼ਿਆਦਾ।
ਜਸ਼ਨ ਨੂੰ ਖੁਸ਼ ਹੈ ਜਸ਼ਨ, thank you ਕਹਦੇ ਪੁੱਤ।
Thank you aunty, ਤੁਹਾਡਾ ਬਹੁਤ ਬਹੁਤ ਧੰਨਵਾਦ।
ਲਓ ਜੀ, ਜਸ਼ਨ ਖੁਸ਼ ਹੋ ਗਿਆ ਆਪਣਾ, thank you aunty ਕਹਿੰਦਾ। ਤੇ ਲਓ ਜੀ, 6 ਮਹੀਨੇ ਹੋ ਗਏ ਸੀ ਜਸ਼ਨ ਮੈਥੋਂ ਮੰਗ ਰਹੀ ਸੀ ਵੀ ਮੰਮਾ ਮੈਨੂੰ ਨਾ ਇਹ ਚਾਹੀਦੀ ਅਲਟਰਾ ਵਾਚ, ਤੇ ਮੈਂ ਇਹਨੂੰ ਕਹਿ ਦਿੰਦੀ ਸੀ ਪੁੱਤ ਹਜੇ ਨਹੀਂ ਹਨਾ, ਫੇਰ ਲਿਆ ਕੇ ਦੇਵਾਂਗੀ ਜਾਂ ਕਦੋਂ ਵੀ ਲਿਆ ਕੇ ਦੇਵਾਂਗੀ, ਕੋਈ ਟਾਲ ਮਟੋਲ ਕਰ ਦਿੰਦੀ ਸੀ ਮੈਂ। ਤੇ ਲਓ ਜੀ ਪਹੁੰਚ ਗਿਆ ਜੀ ਗਿਫਟ ਜਸ਼ਨ ਦਾ ਜਸ਼ਨ ਕੋਲੇ। ਤੇ ਇੱਥੇ ਆਪਾਂ ਹੁਣ ਧੰਨਵਾਦ ਕਰਦੇ ਹਾਂ ਹਨਾ, ਤੇ ਧੰਨਵਾਦ ਹੈਗਾ ਜੀ ਭਾਜੀ ਆਪਣੇ ਹੈਗੇ ਨੇ ਚਮਕੌਰ ਸਿੰਘ ਜੀ, ਤੇ ਭੈਣ ਹੈਗੀ ਰਮਨੀਤ ਕੌਰ ਆ, ਤੇ ਉਹਨਾਂ ਦੇ ਬੇਟੇ ਦਾ ਨਾਂ ਹੈਗਾ ਰਣਵੀਰ ਤੇ ਰਜਿੰਦਰ ਸਿੰਘ, ਦੋ ਉਹਨਾਂ ਦੇ ਬੇਟੇ ਆ ਹਨਾ। ਭੈਣ ਨੇ ਇੰਨਾ ਕੁ ਜ਼ਿਆਦਾ, ਉਹ ਭੈਣ ਕਹਿੰਦੀ ਨਾ ਵੀ ਦੀਦੀ ਵੀ ਮੇਰੇ ਦੋ ਮਤਲਬ ਬੇਟੇ ਨੇ ਹਨਾ, ਮੈਨੂੰ ਧੀਆਂ ਕੁੜੀਆਂ ਬਹੁਤ ਵਧੀਆ ਲੱਗਦੀਆਂ ਨੇ, ਤੇ ਬਾਕੀ ਜਸ਼ਨ ਨੂੰ ਕਹਿੰਦੀ ਮੈਨੂੰ ਬਹੁਤ ਵਧੀਆ ਲੱਗਦੀ ਬੋਲਦੀ ਹਨਾ ਜਸ਼ਨ। ਤੇ ਲਓ ਜੀ ਆਪਣੇ ਜਸ਼ਨ ਵਾਸਤੇ ਫਾਈਨਲੀ ਗਿਫਟ ਪਹੁੰਚ ਗਿਆ ਆਪਣਾ, ਤੇ ਖੁਸ਼ ਹੈ ਜਸ਼ਨ ਬਹੁਤ ਜ਼ਿਆਦੇ। ਤੇ ਏਅਰਪੋਰਟ ਵੀ ਆਏ ਆ ਜੀ, ਬਹੁਤ ਬਹੁਤ ਧੰਨਵਾਦ ਭੈਣੇ, ਦਿਲੋਂ ਧੰਨਵਾਦ ਤੁਹਾਡਾ ਹਨਾ। ਤੇ ਆਪਾਂ ਪ੍ਰੀਤ ਵਾਸਤੇ ਕੇਲੇ ਲਿਆਤੇ ਸੀਗੇ, ਮੈਂ ਕਿਹਾ ਚੱਲ ਖਾ ਲੈਣਗੇ ਜਵਾਕ। ਤੇ ਕਵਰ ਚੜਾ ਲਓ ਪੁੱਤ ਤੇ ਅਲਟਰਾ ਵਾਚ ਤੇ
ਇਹਦੇ ਠਾਲ ਕੇ ਚੜਾ ਲਾਂਗਾ।
ਠਹਿਰ ਕੇ। ਲਓ ਜੀ ਹੁਣ ਇਹ ਕਿਰਾਂ ਚੈੱਕ ਕਰ ਰਹੇ ਆ ਹਨਾ।
ਕਿ ਕੁਛ ਟੁੱਟਾ ਫੁੱਟਾ ਤਾਂ ਨਹੀਂ ਆਇਆ?
ਤੇ
ਹਾਂ,
ਲਓ ਜੀ ਫਾਈਨਲੀ ਗਿਫਟ ਪਹੁੰਚ ਗਿਆ, ਪਹਿਲੀ ਵਾਰ 'ਚ ਗਿਫਟ ਪਹੁੰਚ ਗਿਆ ਆਪਣੇ ਕੋਲੇ ਹਨਾ। ਕਿਉਂਕਿ ਮਤਲਬ ਭੈਣ ਨੇ ਥੋੜ੍ਹਾ ਜਿਹਾ ਐਂ ਸੀ, ਉਹ ਕਹਿੰਦੇ ਵੀ ਪਹਿਲੀ ਵਾਰ ਮੈਂ ਭੈਣੇ ਕੁਰੀਅਰ ਕਰ ਰਹੀ ਹਾਂ, ਤੇ ਮੈਂ ਕਿਹਾ ਭੈਣੇ ਹਨਾ ਜੇ ਆਪਣੀ ਸਾਡੇ ਜਾਂ ਜਸ਼ਨ ਦੀ ਕਿਸਮਤ 'ਚ ਹੋਇਆ ਤਾਂ ਉਹਨੂੰ ਮਤਲਬ ਹਨਾ ਗਿਫਟ ਪਹਿਲੀ ਵਾਰ 'ਚ ਜ਼ਰੂਰ ਮਿਲ ਜੂਗਾ, ਤੇ ਉਹੀ ਗੱਲ ਹੋ ਗਈ। ਲਓ ਜੀ ਤੇ ਕਿੰਨੇ ਪਿਆਰੇ ਪਿਆਰੇ ਹਨਾ ਉਹ ਚੀਜ਼ ਕਿੱਡੇ, ਹਾਂ ਬਹੁਤ ਸੋਹਣੀ, ਬਹੁਤ ਸੋਹਣਾ ਸਾਰਾ ਸਮਾਨ ਬਹੁਤ ਸੋਹਣਾ।
ਸਭ ਤੋਂ ਆ ਸੋਹਣੀ ਹੈ ਚੀਜ਼ ਵਾਲੀ।
Thank you ਭੈਣੇ, ਲਵ you ਤੈਨੂੰ, ਬਹੁਤ ਬਹੁਤ ਧੰਨਵਾਦ।
ਚਾਰ ਜਵਾਨ।
ਤੇ ਬਸ ਆਈ ਹਨਾ ਸਪੋਰਟ ਬਣਾਈ ਰੱਖਿਓ ਤੁਸੀਂ ਸਾਰੇ ਭੈਣ ਭਰਾ, ਤੇ ਧੰਨਵਾਦ ਜੀ ਬਹੁਤ ਬਹੁਤ ਹਨਾ। ਵੀ ਬਹੁਤ ਵੱਡੀ ਖੁਸ਼ੀ ਆ ਨਾ, ਮੇਰੀ ਧੀ ਦਾ 6 ਮਹੀਨਿਆਂ ਦਾ ਸੁਪਨਾ ਸੀਗਾ ਜਿਹੜਾ ਅੱਜ ਪੂਰਾ ਹੋਇਆ ਹੈਗਾ। 6 ਮਹੀਨੇ ਹੋ ਗਏ ਸੀ ਜਸ਼ਨ ਨੇ ਮੈਥੋਂ ਮੰਗ ਰਹੀ ਸੀ ਮੰਮਾ ਮੈਨੂੰ ਅਲਟਰਾ ਵਾਚ ਚਾਹੀਦੀ ਹੈ, ਤੇ ਸਾਡੇ ਨਾ ਕਿਰਾ ਰਿਸ਼ਤੇਦਾਰ ਆਏ ਕੋਈ, ਉਹਨਾਂ ਨੂੰ ਕਹਿੰਦੀ ਵੀ ਨਾ ਮੈਨੂੰ ਅਲਟਰਾ ਵਾਚ ਲਿਆ ਦਿਓ ਵੀ ਜਸ਼ਨ ਨੇ ਮੰਗੀ ਹੈ ਨਾ। ਤੇ ਮੁੜ ਕੇ ਮੈਂ ਇਹਨੂੰ ਨਾ ਕਰਤੀ, ਮੈਂ ਕਿਹਾ ਨਹੀਂ ਪੁੱਤ ਐਂ ਚੀਜ਼ ਨਹੀਂ ਮੰਗਦੇ ਹੁੰਦੇ ਕਿਸੇ ਤੋਂ। ਤੇ ਫਾਈਨਲੀ ਅੱਜ ਇੱਕ ਮਾਂ ਨੇ ਆਪਦੀ ਧੀ ਵਾਸਤੇ ਗਿਫਟ ਪਹੁੰਚਦਾ ਕਰਤਾ, ਆਪਦੀ ਧੀ ਵਾਸਤੇ ਗਿਫਟ ਫਾਈਨਲੀ ਇੱਕ ਮਾਂ ਨੇ ਗਿਫਟ ਭੇਜਿਆ ਹਨਾ। ਇਹ ਜ਼ਰੂਰੀ ਨਹੀਂ ਹੁੰਦਾ ਨਾ ਵੀ ਜਿਹੜੀ ਮਾਂ ਜਨਮ ਦਿੰਦੀ ਉਹੀ ਮਾਂ ਹੁੰਦੀ ਹੈ, ਰਿਸ਼ਤੇ ਨਾਲ ਜੁੜ ਕੇ ਵੀ ਮਾਵਾਂ ਬਣ ਸਕਦੀਆਂ, ਰਿਸ਼ਤੇ ਨਿਭਾਏ ਜਾ ਸਕਦੇ ਹੈ। ਤੇ ਚਲੋ ਜੀ ਫਿਰ ਅਸੀਂ ਗਿਫਟ ਦੇਖ ਲਈਏ ਹੁਣ, ਫੇਰ ਮਿਲਦੇ ਹਾਂ। ਲਓ ਜੀ ਤੇ ਪਹਿਲਾਂ ਤਾਂ ਆਪਾਂ ਸ਼ੁਰੂ 'ਚ ਹਨਾ ਭੈਣ ਦਾ ਨਾਮ ਬੋਲਦੇ ਆਂ, ਤੇ ਭਾਜੀ ਨੇ ਜਿਨ੍ਹਾਂ ਨੇ ਆਪਾਂ ਨੂੰ ਗਿਫਟ ਭੇਜਿਆ ਉਹਨਾਂ ਦੇ ਪਿੰਡ ਦਾ ਨਾਂ ਹੈਗਾ ਭੁੰਦੜੀ ਤੇ ਜ਼ਿਲ੍ਹਾ ਲੁਧਿਆਣਾ, ਤੇ ਭਾਜੀ ਦਾ ਨਾਂ ਹੈਗਾ ਚਮਕੌਰ ਸਿੰਘ, ਤੇ ਭੈਣ ਦਾ ਨਾਂ ਹੈਗਾ ਰਵਨੀਤ, ਤੇ ਉਹਨਾਂ ਦੇ ਬੇਟੇ ਦਾ ਨਾਂ ਹੈਗਾ ਰਣਵੀਰ, ਤੇ ਇੱਕ ਬੇਟੇ ਦਾ ਨਾਂ ਹੈਗਾ ਰਜਿੰਦਰ। ਤੇ thank you ਪਹਿਲਾਂ ਤਾਂ ਭੈਣੇ, thank you ਲੁਧਿਆਣੇ ਵਾਲਿਓ, thank you ਹਨਾ ਵੀ ਇੰਨਾ ਕੁ ਮਾਣ ਬਖਸ਼ਿਆ ਤੁਸੀਂ ਸਾਨੂੰ। ਤੇ ਗਿਫਟ ਭੇਜਿਆ ਮੇਰੇ ਪੁੱਤ ਜਸ਼ਨ ਵਾਸਤੇ। ਤੇ ਆਹ ਦੇਖੋ ਭੈਣੇ, ਤੁਹਾਡੀ ਭੇਜੀ ਹੋਈ ਘੜੀ ਜਸ਼ਨ ਨੇ ਆਹ ਆਪਦੇ ਗੁੱਟ ਤੇ ਸਜਾ ਰੱਖੀ ਹੈ ਤੇ ਇੰਨਾ ਕੁ ਜ਼ਿਆਦਾ ਚਾਅ ਹੈ। ਤੇ ਜਿਹੜੇ ਏਅਰਪੋਰਟ ਆ ਉਹ ਪ੍ਰੀਤ ਕਹਿੰਦੀ ਮੰਮਾ ਮੈਂ ਰੱਖੂੰਗੀ, ਏਅਰਪੋਰਟ ਪ੍ਰੀਤ ਨੇ ਰੱਖ ਲਏ। ਤੇ ਬਾਕੀ ਜੀ ਹਨਾ ਪ੍ਰੀਤ ਵਾਸਤੇ ਭੈਣ ਨੇ ਵੀ ਉਹਦੇ ਜਨਮ ਦਿਨ ਵਾਸਤੇ ਵੀ ਆਪਾਂ ਵੀਡੀਓ 'ਚ ਸ਼ੋਅ ਨਹੀਂ ਕਰ ਸਕਦੇ ਪੈਸੇ, 1500 ਰੁਪਈਆ ਭੇਜਿਆ ਭੈਣ ਨੇ ਪ੍ਰੀਤ ਵਾਸਤੇ, ਪ੍ਰੀਤ ਦੇ ਜਨਮ ਦਿਨ ਵਾਸਤੇ। ਤੇ ਇੰਨਾ ਕੁ ਜ਼ਿਆਦਾ ਸਮਾਨ ਭੇਜਿਆ, ਦੇਖੋ ਜੀ ਇੰਨਾ ਕੁ ਜ਼ਿਆਦਾ ਹਨਾ, ਅਲਟਰਾ ਵਾਚ ਦੀ ਮਤਲਬ ਚਾਰਜਰ, ਏਅਰਪੋਰਟ ਦਾ ਚਾਰਜਰ ਤੇ ਇੰਨੇ ਕੁ ਜ਼ਿਆਦਾ ਆਹ ਦੇਖੋ ਹਨਾ ਵੀ ਕੋਈ ਵੀ ਡਿਜ਼ਾਈਨ ਦਾ ਆਪਾਂ ਇਹ ਚੀਜ਼ ਯੂਜ਼ ਕਰ ਸਕਦੇ ਹੈਗੇ ਹਨਾ। ਬੈਲਟਾਂ ਇਹ ਭੇਜੀਆਂ ਹੋਈਆਂ, ਘੜੀ ਦੀਆਂ ਬੈਲਟ ਹੀ ਕਹਿ ਦਿੰਦੇ ਆਪਾਂ, ਇਹ ਚੀਜ਼ ਹੈ। ਤੇ ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਹੈ ਨਾ, ਤੇ ਬਲੈਕ, ਆਹ ਹੋਰ ਕਲਰ ਬਲੈਕ, ਆਹ ਬਲੂ, ਸੰਤਰੀ, ਹਰਾ ਤੇ ਇੱਕ ਜਸ਼ਨ ਨੇ ਵਾਈਟ ਕਲਰ ਜਿਹੜਾ ਬਹੁਤ ਹੀ ਪਿਆਰਾ ਲੱਗਿਆ ਜਸ਼ਨ ਨੂੰ, ਉਹ ਇਹਨੇ ਇਹ ਯੂਜ਼ ਕਰ ਰੱਖਿਆ। ਤੇ ਪ੍ਰੀਤ ਵਾਸਤੇ ਜੀ 1500 ਰੁਪਈਆ ਭੇਜਿਆ। ਤੇ ਇੱਥੇ ਮੈਂ ਇੱਕ ਨਾ Song ਗਾਉਣਾ ਚਾਹੁੰਦੀ ਹਾਂ, ਮੇਰੇ ਯਾਦ ਆਇਆ ਸੀਗਾ ਤੇ ਸਾਰੇ ਜਣੇ ਗੁੱਸਾ ਨਾ ਮੰਨਿਓ ਹਨਾ, ਵੀ ਦੇ ਜਸ਼ਨ ਹੱਸੀ ਜਾਂਦਾ ਵੀ ਮੇਰੀ ਮੰਮੀ ਅੱਜ ਗਾਣਾ ਗਾਊਗੀ ਤੇ ਐਂ ਕਾਹਤੋਂ ਕਰਦੇ, ਗਾ ਲੈਣ ਦੇ ਇੱਕ। ਤੇ ਪਲੀਜ਼ ਬੈਡ ਕਮੈਂਟ ਨਾ ਕਰਿਓ ਹਨਾ, ਜਿਹੜੇ ਦਿਲੋਂ ਚਾਹਣ ਵਾਲੇ ਆ ਭੈਣ ਭਰਾ ਉਹਨਾਂ ਲਈ ਹਨਾ। Song ਯਾਦ ਆਇਆ ਹਨਾ ਵੀ ਜੋ ਮੈਂ YouTube ਤੋਂ, ਚਲੋ ਪੇਮੈਂਟ ਮੇਰੀ ਹਜੇ ਤੱਕ ਨਹੀਂ ਆਈ, ਜਿਹੜੇ ਮੈਂ ਰਿਸ਼ਤੇ ਬਣਾ ਲਏ ਉਹਨਾਂ ਵਾਸਤੇ। ਤੇ ਗਾਣਾ ਹੈ ਨਾ ਸੰਧੂ ਸੁਰਜੀਤ ਦਾ, ਪੈਸਾ ਲੋਕਾਂ ਨੇ ਕਮਾਇਆ ਤਾਂ ਕਮਾਇਆ ਹੋਊਗਾ ਤੇ ਮੈਂ ਰਿਸ਼ਤੇ ਕਮਾਏ, ਤੇ ਪੈਸਾ ਲੋਕਾਂ ਨੇ ਕਮਾਇਆ ਹੋਊ, ਕਮਾਇਆ ਤਾਂ ਕਮਾਇਆ ਹੋਊਗਾ, ਠੀਕ ਹੈ। ਤੇ ਪਰ ਮੈਂ ਭੈਣਾਂ ਕਮਾਈਆਂ ਤੇ ਇੰਨਾ ਕੁ ਜ਼ਿਆਦਾ ਪਿਆਰ ਮਿਲ ਰਿਹਾ ਮੈਨੂੰ ਇਹ ਖੁਸ਼ੀ 'ਚ ਹਨਾ। ਇਹ ਮੈਂ ਸਪੈਸ਼ਲ ਰਣਵੀਰ ਦੇ ਨਾਲ, ਰਵਨੀਤ ਭੈਣ ਵਾਸਤੇ ਹਨਾ, ਲੁਧਿਆਣੇ ਵਾਲਿਆਂ ਵਾਸਤੇ ਇਹ ਮੈਂ ਗਾਣਾ ਗਾਇਆ ਵੀ ਮੈਂ ਮਤਲਬ ਚਲੋ ਮੇਰੇ ਹਨਾ ਪੇਮੈਂਟ ਨਹੀਂ ਆਈ ਹਜੇ, ਕੋਈ ਚੱਕਰ ਵਾਲੀ ਗੱਲ ਨਹੀਂ, ਆ ਜਾਣੀ ਹੈ, ਵਾਹਿਗੁਰੂ ਨੇ ਜਦੋਂ ਚਾਹਿਆ ਉਹਦੀ ਆਉਣੀ ਹੈ। ਪਰ ਜਿਹੜੇ ਮੈਂ ਰਿਸ਼ਤੇ ਬਣਾ ਲਏ ਹਨਾ ਤੇ ਜਿਹੜੇ ਮਤਲਬ ਚੈਨਲ ਬਣਾਏ ਬਾਅਦ ਇੰਨੀ ਕੁ ਰਿਸਪੈਕਟ ਮਿਲੀ ਹੈ ਮੈਨੂੰ ਹਨਾ। ਤੇ ਇੱਥੇ ਮੈਂ ਜਵਾਬ ਦੇਣਾ ਚਾਹੁੰਦੀ ਹਾਂ, ਜਿਹੜੇ ਕਹਿੰਦੇ ਮੰਗ ਕੇ ਗਿਫਟ ਲੈਂਦੇ ਆ ਨਾ, ਇਹ ਭੈਣ ਨੇ ਗਿਫਟ ਭੇਜਿਆ, ਠੀਕ ਹੈ, ਰਣਵੀਰ ਦੇ ਨਾਂ ਤੇ ਆਈਡੀ ਹੈ ਉਹਨਾਂ ਦੀ। ਕਮੈਂਟ ਕਰੋ ਮੇਰੇ ਬਲੌਗ 'ਚ ਜਾ ਕੇ ਵੀ ਭੈਣ ਨੂੰ ਇਹ ਪੁੱਛੋ ਵੀ ਤੁਹਾਡੇ ਤੋਂ ਇਹਨੇ ਰਮਨ ਨੇ ਗਿਫਟ ਮੰਗਿਆ, ਫੋਨ ਕਰਕੇ ਮੰਗਾਇਆ ਜਾਂ ਕਿਵੇਂ ਮੰਗਾਇਆ। ਇਹ ਇੱਜ਼ਤ ਹੈ ਭੈਣ ਦੀ। ਤੇ ਇੱਥੋਂ ਤੱਕ ਇੱਜ਼ਤ ਹੋਰ ਕੀ ਹੈ, ਉਹ ਕਹਿੰਦੇ ਜੇ ਕਦੇ ਵੀ ਬੱਚਿਆਂ ਨੂੰ ਕੋਈ ਵੀ ਚੀਜ਼ ਚਾਹੀਦੀ ਹੋਊਗੀ ਭੈਣੇ ਮੈਨੂੰ ਦੱਸੀ। ਇਹ ਚੀਜ਼ ਭੈਣ ਨੇ ਕਹੀ ਹੈ, ਰਵਨੀਤ ਭੈਣ ਨੇ, ਠੀਕ ਹੈ, ਲੁਧਿਆਣੇ ਤੋਂ ਆ ਭੈਣ, ਤੇ ਮੰਗ ਕੇ ਗਿਫਟ ਨਹੀਂ ਲਿਆ, ਇਹ ਸਿਰਫ ਮੇਰੀਆਂ ਧੀਆਂ ਨੂੰ ਆਸ਼ੀਰਵਾਦ ਦਿੱਤਾ ਹੈ। ਤੇ ਪ੍ਰੀਤ ਵਾਸਤੇ 1500 ਰੁਪਈਆ ਭੇਜਿਆ ਤੇ ਜਸ਼ਨ ਵਾਸਤੇ ਇੰਨਾ ਸਮਾਨ, ਅਲਟਰਾ ਵਾਚ, ਏਅਰਪੋਰਟ, ਸਭ ਕੁਛ। ਤੇ ਬਾਕੀ ਜੀ ਹਨਾ ਚਲੋ ਭੈਣ ਦਾ ਦਿਲੋਂ ਧੰਨਵਾਦ, ਵਾਹਿਗੁਰੂ ਉਹਨਾਂ ਦੇ ਬੱਚਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਹਨਾ। ਤੇ ਇੰਨਾ ਕੁਛ ਕਮਾ ਲਿਆ ਮੈਂ 7 ਮਹੀਨਿਆਂ 'ਚ, ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ ਵੀ ਇੰਨੇ ਕੁ ਵਧੀਆ ਰਿਸ਼ਤੇ ਮਿਲ ਗਏ ਹਨਾ, ਜਿਹੜੇ ਮੈਨੂੰ YouTube ਤੋਂ ਮੇਰੇ ਨਾਲ ਖੜਨ ਵਾਲੇ ਰਿਸ਼ਤੇ ਮਿਲ ਗਏ।
ਤੇ ਮੈਨੂੰ ਹਿਸਾਬ ਵੀ ਆ ਗਿਆ।
ਤੇ thank you ਭੈਣੇ, ਧੰਨਵਾਦ, ਲਵ you ਤੇਰੇ ਨਾਲ ਹਨਾ। ਤੇ ਬਾਕੀ ਜੀ ਆਪਾਂ ਹਨਾ ਉਦੋਂ ਮੈਂ ਵੀ ਇੱਕ ਸੂਟ ਲੈ ਕੇ ਆਈ ਸੀ ਗਰਮੀਆਂ ਜਿਹੇ 'ਚ, ਤੇ ਉਹ ਮੈਂ ਸਿਲਾਈ ਕਰੇ ਪਏ ਸੀ, ਅੱਜ ਆਉਂਦੇ ਹੋਏ ਅਸੀਂ ਫੜ ਲਿਆਏ।
ਤੇ ਇੱਕ ਤਾਂ ਬਲੈਕ ਸੂਟ ਹੈ ਜੀ ਹਨਾ, ਇਹ ਮੈਂ ਸਿਲਾਈ ਕਰਵਾਇਆ ਸੀਗਾ। ਇਹ ਮੈਂ ਸੋਚਿਆ ਵੀ ਸਰਦੀਆਂ 'ਚ ਪਾ ਲਿਆ ਕਰੂੰਗੀ ਹਨਾ, ਗਰਮੀਆਂ 'ਚ ਤਾਂ ਤੁਹਾਨੂੰ ਪਤਾ ਥੋੜ੍ਹਾ ਜਿਹਾ ਰੰਗ ਧੁੱਪ ਜੇ ਨਾਲ ਹੋਰ ਹੀ ਹੋ ਜਾਂਦਾ। ਇਹ ਬਲੈਕ ਸੂਟ ਆਪਾਂ ਪਾਵਾਂਗੇ ਸਰਦੀਆਂ 'ਚ। ਇੱਕ ਸੂਟ ਮੈਂ ਤੁਹਾਨੂੰ ਆਹ ਦਿਖਾਇਆ ਸੀ, ਮੈਂ ਇਹ ਸਿਲਾਈ ਕਰਵਾਇਆ ਹੈਗਾ। ਇਹ ਵੀ ਆਪਣਾ ਸੂਟ ਰੈਡੀ ਹੋ ਕੇ ਆ ਗਿਆ, ਜਿੱਦਾਂ ਕੋਈ ਫੰਕਸ਼ਨ ਵਗੈਰਾ ਹੁੰਦਾ ਹਨਾ, ਆਪਾਂ ਉਹਨਾਂ ਨੂੰ ਪਾ ਸਕਦੇ ਹੈਗੇ ਇਹ ਸੂਟ। ਤੇ ਆਪਾਂ ਦੋਨੇ ਸੂਟ ਸਿਲਾਈ ਕਰਕੇ ਤੇ ਦੋਨੇ ਕਰਵਾ ਕੇ ਫੜ ਕੇ ਰੈਡੀ ਕਰਵਾ ਕੇ ਲੈ ਆਈ। ਤੇ ਬਸ ਇੰਨਾ ਕੁ ਬਲੌਗ ਹਨਾ, ਇੰਨੀ ਕੁ ਜ਼ਿਆਦਾ ਖੁਸ਼ ਆ ਸਾਡੀ ਜਸ਼ਨ ਦਾ ਆਪਦਾ ਗੁੱਟੀ ਦੇਖੀ ਜਾਂਦੀ ਕਦੋਂ ਦੀ। ਤੇ ਇੱਕ ਚੀਜ਼ ਹੋਰ ਹੈ ਹਨਾ, ਵੀ ਜਿਹੜਾ ਚੁੱਪ ਕਰਕੇ ਗਿਫਟ ਭੇਜੇ ਭੈਣ ਭਰਾ, ਉਹਦਾ ਤਾਂ ਆ ਜਾਂਦੀ ਲੱਜਤ ਹਨਾ। ਵੀ ਹੁਣ ਸਾਨੂੰ ਸਵੇਰੇ ਫੋਨ ਆ ਗਿਆ ਹਨਾ ਸਿਰਸਾ ਤੋਂ, ਕਹਿੰਦੇ ਵੀ ਤੁਹਾਡਾ ਪਾਰਸਲ ਆ ਗਿਆ ਨਾ ਗਗਨਦੀਪ ਦੇ ਨਾਂ ਤੇ। ਤੇ ਇਹ ਤੋਂ ਬਾਅਦ ਮੇਰੇ ਕੋਲੇ ਭੈਣ ਦਾ ਫੋਨ ਆ ਗਿਆ ਹਨਾ, ਭੈਣ ਕਹਿੰਦੀ ਵੀ ਭੈਣੇ ਤੁਹਾਡਾ ਮਤਲਬ ਪਾਰਸਲ ਆ ਗਿਆ, ਤੁਸੀਂ ਜਾ ਕੇ ਲੈ ਆਓ। ਤੇ ਉਹ ਭਾਜੀ ਕਹਿੰਦੇ ਵੀ ਤੁਸੀਂ 5 ਵਜੇ ਤੋਂ ਪਹਿਲਾਂ ਪਾਰਸਲ ਲਿਆਓ। ਮੈਂ ਤੇ ਜਸ਼ਨ ਨੇ ਮਤਲਬ ਘੰਟੇ ਕੁ 'ਚ ਤਿਆਰ ਹੋ ਕੇ ਤੇ ਅਸੀਂ ਜਾ ਵੜੇ ਸੀਗੇ। ਇਹ ਤਾਂ ਆ ਗਈ ਲੱਜਤ ਹਨਾ ਗਿਫਟ ਭੇਜਣ ਵਾਲੀ, ਵੀ ਅਸੀਂ ਗਿਫਟ ਭੇਜਣਾ, ਅਚਾਨਕ ਜਿਹੜੀ ਚੀਜ਼ ਭੇਜੀ ਜਾਂਦੀ ਹੈ ਨਾ, ਆਹ ਤਾਂ ਮੰਨ ਗਏ ਹਨਾ, ਆਹ ਤਾਂ ਹੋ ਗਿਆ ਗਿਫਟ। ਤੇ ਭੇਜਣ ਵਾਲੇ ਦਾ ਵੀ ਧੰਨਵਾਦ, ਤੇ ਜਿਹੜਾ ਸਾਨੂੰ ਮਿਲ ਗਿਆ ਉਹ ਚੀਜ਼ ਵੀ ਖੁਸ਼ੀ ਹੈ। ਤੇ ਇਹਨੂੰ ਕਹਿੰਦੇ ਗਿਫਟ, ਵੀ ਜਿਹੜਾ ਚੁੱਪ ਚਪੀਤਾ ਬੰਦਾ ਹਨਾ, ਜੇ ਚੀਜ਼ ਭੇਜਣੀ ਹੈ ਤਾਂ ਭੇਜ ਦੇਵੇ, ਤੇ ਇਹਨੂੰ ਹੁੰਦਾ ਹਨਾ ਇੰਨਾ ਕੁ ਜ਼ਿਆਦਾ। ਇਹ ਭੈਣ ਨੇ ਨਾ ਮਤਲਬ ਅਸੀਂ 2 ਦਿਨਾਂ ਦੇ ਅੰਦਰ ਅੰਦਰ ਗਿਫਟ ਭੇਜਿਆ ਭੈਣ ਨੇ। ਜਿੱਦੇ ਸਾਡੀ ਗੱਲ ਹੋਈ ਉਹਦੇ ਭੈਣ ਨੇ ਖਰੀਦ ਲਿਆ, ਕਹਿੰਦੀ ਮੈਂ ਗਿਫਟ ਭੇਜਣਾ ਹੈਗਾ, ਉਹਦੇ ਖਰੀਦ ਲਿਆ, 2 ਦਿਨਾਂ 'ਚ ਸਾਡੇ ਕੋਲੇ ਪਾਰਸਲ ਆ ਗਿਆ ਇਹ, ਠੀਕ ਹੈ। ਅੱਜ ਸਾਡੇ ਕੋਲੇ ਪਾਰਸਲ ਸਵੇਰੇ ਸਾਡੇ ਕੋਲੇ 10:30 ਵਜੇ 11 ਵਜੇ ਫੋਨ ਆਇਆ, ਕਹਿੰਦੇ ਤੁਹਾਡਾ ਪਾਰਸਲ ਪਹੁੰਚ ਗਿਆ। ਇਹਨੂੰ ਕਹਿੰਦੇ ਗਿਫਟ ਭੇਜਣਾ ਹਨਾ। ਜੇ ਤਾਂ ਭੇਜਣਾ ਤਾਂ ਐਂ ਭੇਜੇ ਬੰਦਾ ਹਨਾ, ਤੇ ਜੇ ਬੰਦਾ ਲਾਰੇ ਜੇ ਲਾਈ ਜਾਵੇ ਉਹ ਗੱਲ ਦਾ ਸਵਾਦ ਜਿਹਾ ਨਹੀਂ ਬਣਦਾ। ਤੇ ਇਹ ਹੈ ਭੈਣ ਹਨਾ ਜ਼ਿੰਦਗੀ 'ਚ, ਇਹ ਭੈਣ ਦਾ ਮੈਂ ਦਿਲ ਜਿੱਤ ਲਿਆ, ਪਿਆਰ ਇੰਨਾ ਕੁ ਜ਼ਿਆਦਾ ਸਾਨੂੰ ਪਿਆਰ ਮਿਲ ਗਿਆ, ਮੇਰੀਆਂ ਧੀਆਂ ਨੂੰ ਆਸ਼ੀਰਵਾਦ ਮਿਲ ਗਿਆ ਭੈਣ ਦਾ। ਤੇ thank you ਜੀ, ਮੇਰਾ ਪੁੱਤ ਦਾ ਲਾਲਚ ਲੱਗਿਆ ਪਿਆ ਉਦੋਂ ਦਾ। ਤੇ ਚਲੋ ਜੀ ਹੁਣ ਆਪਾਂ ਕੱਪੜੇ ਕਾਫੀ ਨੇ ਤੈਅ ਲਾ ਲਈਏ ਕੱਪੜਿਆਂ ਦੀ, ਤੇ ਫਿਰ ਆਪਾਂ ਹਨਾ ਬਲੌਗ ਵੀ ਅਪਲੋਡ ਕਰਾਂਗੇ ਟਾਈਮ ਨਾਲ ਹੀ। ਤੇ ਦੇਖਦੇ ਹਾਂ ਕੋਈ ਸਬਜ਼ੀ ਭਾਜੀ ਕਾਹਦੀ ਬਣਾਈਏ ਅੱਜ, ਕਿਉਂਕਿ ਅੱਜ ਜਸ਼ਨਾ ਤਾਂ ਸਾਡਾ ਜਮਾ ਭੱਜਿਆ ਹੀ ਫਿਰਦਾ, ਫੁੱਲ ਖੁਸ਼ ਹੈ। ਲਓ ਜੀ ਆਪਾਂ ਲੱਗ ਗਏ ਹਰੀ ਮੂੰਗੀ ਦੀ ਦਾਲ ਬਣਾਉਣ ਹਨਾ, ਕਿਉਂਕਿ ਨਾ ਤਾਂ ਤਲੇ ਛੋਲੇ ਖਾ ਰਹੇ ਜਸ਼ਨ ਤੇ ਪ੍ਰੀਤ, ਨਾ ਕਹਿੰਦੇ ਮੂੰਗੀ ਮਸਰੀ ਸਵਾਦ ਲੱਗਦੀ ਹੈ। ਤੇ ਕੱਦੂ ਪਿਆ ਸੀ ਅੱਧਾ ਕੁ, ਉਹ ਕੱਦੂ ਵੀ ਨਹੀਂ ਖਾਧਾ। ਤੇ ਮੈਂ ਕਿਹਾ ਵੀ ਫਿਰ ਉਹ ਖਾ ਲਓ ਹਨਾ, ਮੈਂ ਕਿਹਾ ਬਦਲਵੇਂ ਜੀ ਕੋਈ ਅੱਜ ਬਣਾ ਕੇ ਦੇਖਦੇ ਆ ਦਾਲ। ਤੇ ਆਪਾਂ ਇੱਕ ਟਮਾਟਰ ਚੀਰ ਲਿਆ, 2 ਗੰਢੇ ਚੀਰ ਲਏ ਛੋਟੇ ਛੋਟੇ। ਪਤਾ ਨਹੀਂ ਕੀ ਗੱਲ ਹੈ ਨਾ, ਕੁਛ ਤਾਂ ਝੜ ਜਿਹੇ ਦਾ ਕਰਕੇ ਹੋਇਆ ਪਿਆ, ਜਵਾਕ ਰੋਟੀ ਅਸਲ ਖਾ ਨਹੀਂ ਰਹੇ, ਵੀ ਥੋੜ੍ਹੀ ਖਾਂਦੇ ਨੇ ਰੋਟੀ, ਉਹ ਲੱਜਤ ਜਿਹੀ ਵਾਲੀ ਗੱਲ ਹੈ ਹੀ ਨਹੀਂ। ਹੋ ਸਕਦਾ ਨਾ ਵੀ ਕੋਈ ਆ ਝੜ ਜਿਹੇ ਦਾ ਕਰਕੇ ਹੋ ਸਕਦਾ ਵੀ ਭੁੱਖ ਘੱਟ ਲੱਗਦੀ ਹੋਵੇ, ਜਿਵੇਂ ਕਿ ਗੰਦਾ ਜਿਹਾ ਮੌਸਮ ਹੋਇਆ ਪਿਆ। ਤੇ ਆਪਾਂ ਇੱਧਰ ਸੇਵੀਆਂ ਵੀ ਨਾਲ ਦੀ ਨਾਲ ਧਰ ਦਈਏ। ਤੇ ਚਲੋ ਮੈਂ ਕਿਹਾ ਹਰੀ ਮੂੰਗੀ ਖਵਾਉਣੀ ਆ ਆਪਾਂ ਇਹਨਾਂ ਨੂੰ।
ਬਾਕੀ ਨਾ ਹੁਣ ਸਬਜ਼ੀਆਂ ਦੂਸਰੀਆਂ ਸਰਦੀਆਂ ਵਾਲੀਆਂ ਸਬਜ਼ੀਆਂ ਆ ਜਾਣਗੀਆਂ, ਜਿੱਦਾਂ ਆਲੂ ਮਟਰ ਵਗੈਰਾ, ਉਹ ਵਧੀਆ ਲੱਗਿਆ ਕਰਦੇ ਹੁਣ ਨਾ। ਦਾਲਾਂ ਵਗੈਰਾ ਤੋਂ ਜੀ ਅੱਕਦਾ ਜਾਂਦਾ ਹੈ। ਵੀ ਮੈਨੂੰ ਆਪ ਨੂੰ ਮੇਰਾ ਆਪਦੇ ਨਹੀਂ ਜੀ ਕਰਦਾ ਨਾ ਖਾਣ ਨੂੰ।
ਤੇ ਨਾ
ਮੈਨੂੰ ਐਂ ਲੱਗਦਾ ਵੀ ਮਤਲਬ ਦਾਲ ਹੋਵੇ ਨਾ, ਨਾ ਤਾਂ ਕੱਦੂ ਚੰਗਾ ਲੱਗੇ। ਤੇ ਹੁਣ ਐਂ ਲੱਗਦਾ ਵੀ ਉਹ ਸਬਜ਼ੀਆਂ ਆਉਣਗੀਆਂ ਸਰਦੀਆਂ ਸਬਜ਼ੀਆਂ ਹੌਲੀ ਹੌਲੀ, ਤੇ ਇਹਨਾਂ ਸਬਜ਼ੀਆਂ ਤੋਂ ਜੀ ਅੱਕਦਾ ਜਾਂਦਾ ਹੈਗਾ। ਚਲੋ ਮੈਂ ਕਿਹਾ ਹਰੀ ਮੂੰਗੀ ਦੀ ਦਾਲ ਬਣਾ ਲੈਂਦੇ ਹਾਂ ਆਪਾਂ ਨਾ, ਕਿਉਂਕਿ ਬੋਲੋ ਜੀ, ਬੋਲੋ ਬੋਲੋ ਸਰਕਾਰ।
ਤੇ ਮੰਮੀ, ਆਪਾਂ ਨਾ ਉਹ ਵੀਡੀਓ ਬਣਾਉਣ ਦੇ ਬਾਅਦ ਨਾ ਕਨੈਕਟ ਕਰਾਂਗੇ ਫੋਨ ਨਾਲ ਤੇ ਅਲਟਰਾ ਵਾਚ ਫੋਨ ਨਾਲ।
ਕੀ ਕਰਾਂਗੇ ਕਨੈਕਟ? ਆਂਟੀ ਨੇ ਪਤਾ ਕੀ ਕਿਹਾ? ਹੁਣੀ ਮੇਰੀ ਗੱਲ ਹੋਈ, ਆਂਟੀ ਕਹਿੰਦੀ ਜ਼ਿਆਦਾ ਬੇਟਾ ਛੇੜਛਾੜ ਨਹੀਂ ਕਰਨੀ, ਇਹਨੂੰ ਚਾਰਜ ਕਰਕੇ ਨਾ ਫਿਰ ਆਪਦਾ ਬੰਨੀ ਰੱਖਣਾ ਹੱਥ ਤੇ, ਤੇ ਵੀ ਬਾਹਲੀ ਛੇੜਛਾੜ ਨਾ ਕਰੀ ਬੇਟਾ, ਸੰਭਾਲ ਕੇ ਰੱਖੀ, ਸੋਹਣੀ ਹੈ ਚੀਜ਼। ਮੈਂ ਕਿਹਾ ਸੀ ਭੈਣ ਨੂੰ, ਮੈਂ ਕਿਹਾ ਮੈਂ ਜਸ਼ਨ ਨੂੰ ਐਂ ਕਿਹਾ ਭੈਣੇ, ਮਤਲਬ ਜਿਵੇਂ ਕੋਈ ਰਿਸ਼ਤੇਦਾਰੀ 'ਚ ਜਾਣਾ ਹਨਾ, ਜਾਂ ਕੋਈ ਸਕੂਲ 'ਚ ਫੰਕਸ਼ਨ ਵਗੈਰਾ, ਸੋਹਣੀ ਲੱਗਦੀ ਹੈ। ਗੱਲ ਭੈਣ ਦੀ ਜਮਾਂ ਸਹੀ ਹੈ ਜਸ਼ਨ ਆਂਟੀ ਦੀ। ਤੇ ਉਸ ਤਰ੍ਹਾਂ ਹੀ ਬੰਨ੍ਹ ਕੇ ਰੱਖੀ ਤੂੰ, ਸਾਂਭ ਸਾਂਭ ਕੇ ਰੱਖੀ ਤੂੰ ਹਨਾ, ਵੀ ਜਿਹੜਾ ਦੇਖ ਕੇ ਭੈਣ ਵੀ ਐਂ ਖੁਸ਼ ਹੋ ਜਾਵੇ ਵੀ ਜਸ਼ਨ ਨੇ ਹਜੇ ਤੱਕ ਸਾਂਭ ਕੇ ਰੱਖ ਰੱਖੀ ਹੈ, ਵੀ ਜਿਹੜੀ ਮੈਂ ਚੀਜ਼ ਭੇਜੀ। ਸਮਝ ਗਿਆ ਮੇਰੀ ਗੱਲ?
ਹੂੰ, ਇਹ ਤਾਂ ਬੜੇ ਮੈਂ ਲਾਡ ਪਿਆਰ ਨਾਲ ਰੱਖੂੰਗੀ।
ਲਾਡ ਪਿਆਰ ਨਾਲ, ਠੀਕ ਹੈ, ਲਾਡ ਪਿਆਰ ਨਾਲ ਰੱਖੂਗਾ ਜੀ ਮੇਰਾ ਪੁੱਤ, ਬਹੁਤ ਸਿਆਣਾ ਸਮਝਦਾਰ ਹੈ ਮੇਰਾ ਪੁੱਤ। ਤੇ ਬਾਕੀ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਹਨਾ। ਤੇ ਬਾਕੀ ਇਹਨਾਂ ਨਾਲ ਹੀ ਮੈਨੂੰ ਐਂ ਲੱਗਦਾ ਨਾ, ਜੇ ਉਹ ਖੁਸ਼ ਹੈ ਤਾਂ ਮੈਨੂੰ ਹੌਸਲਾ ਮਿਲਦਾ ਨਾ, ਚਲੋ ਵੀ ਇਹ ਖੁਸ਼ ਹੈ ਬੱਚੇ। ਤੇ ਜੇ ਇਹ ਦੁਖੀ ਹੈ ਜਾਂ ਕੋਈ ਚੀਜ਼ ਇਹਨਾਂ ਨੂੰ ਐਂ ਲੱਗਦਾ ਵੀ ਆਹ ਚੀਜ਼ ਸਾਨੂੰ ਚਾਹੀਦੀ ਉਹ ਮਿਲ ਨਹੀਂ ਰਹੀ ਹੈ ਨਾ, ਫਿਰ ਮੈਨੂੰ ਪਹਿਲਾਂ ਬਹੁਤ ਜ਼ਿਆਦਾ ਦੁੱਖ ਹੋ ਜਾਂਦਾ ਹੈਗਾ। ਵੀ ਪਹਿਲਾਂ ਮੈਂ ਸੋਚਣ ਲੱਗ ਜਾਂਦੀ ਹਾਂ ਨਾ ਵੀ ਕਾਸ਼ ਮੈਂ ਜੇ ਇਹ ਚੀਜ਼ ਇਹਨਾਂ ਨੂੰ ਬੱਚਿਆਂ ਨੂੰ ਲੈ ਕੇ ਦੇ ਸਕਦੀ। ਚਲੋ ਕੋਈ ਗੱਲ ਨਹੀਂ, ਐਂ ਤਾਂ ਚੱਲਦਾ ਹੀ ਰਹਿੰਦਾ ਹਨਾ। ਤੇ ਆਪਣਾ ਮੈਂ ਆਂਟੀ ਨੂੰ ਕਿਹਾ ਸੀ, ਮੈਂ ਕਿਹਾ ਆਂਟੀ ਸਾਡੇ ਕੋਲ ਫਲੀਆਂ ਪਈਆਂ, ਤੁਸੀਂ ਲੈ ਜਾਓ। ਤੇ ਉਹ ਆਂਟੀ ਸ਼ਾਇਦ ਆਈ ਹੋਣੀ ਹੈ ਮਗਰੋਂ, ਕਿਉਂਕਿ ਮੈਂ ਤੇ ਜਸ਼ਨ ਸਰਸਾ ਜਾ ਵੜੇ ਸੀਗੇ ਤੇ ਉਹ ਫਿਰ ਵਾਰੀ ਲੱਗੀ ਹੋਣੀ ਆ, ਬੰਦ ਹੋ ਗਈ ਵਾਰੀ, ਤਾਂ ਕਰਕੇ ਉਹ ਆ ਨਹੀਂ ਸਕੀ। ਮੈਨੂੰ ਕਹਿੰਦੀ ਸੀ ਸਵੇਰੇ, ਮੈਂ ਕਿਹਾ ਆਂਟੀ ਵੀ ਆ ਫਲੀਆਂ ਲੈ ਜੀ, ਕਹਿੰਦੀ ਚੱਲ ਮੈਂ ਰਮਨ ਦਿਨੇ ਆਉਂਗੀ ਤੇਰੇ ਕੋਲੇ, ਫਲੀਆਂ ਲੈ ਜੂੰਗੀ। ਤੇ ਉਹ ਫਿਰ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਸਰਸੇ ਨਾ, ਸਾਨੂੰ ਲੱਗ ਗਿਆ ਟਾਈਮ। ਬਾਕੀ ਮੈਂ ਕੱਪੜੇ ਵਗੈਰਾ ਟੇਲਰ ਤੋਂ ਫੜਨ ਲੱਗ ਗਈ, ਕਿਉਂਕਿ ਸੂਟ ਮੇਰਾ ਤਿਆਰ ਕੀਤਾ ਪਿਆ ਸੀਗਾ, ਦੋ ਸੂਟ। ਐਂ ਹੁੰਦਾ ਵੀ ਕਿਤੇ ਜਾਣਾ ਪੈ ਜਾਂਦਾ ਜੀ ਹਨਾ, ਸੂਟ ਐਮਰਜੈਂਸੀ ਜ਼ਰੂਰੀ ਹੁੰਦੇ ਨੇ। ਤੇ ਉਹ ਸੂਟ ਫੜਨ ਲੱਗ ਗਈ ਮੈਂ, ਸੂਟ ਸਾਟ ਫੜਦੇ ਕਰਦੇ ਅਸੀਂ ਗੱਲਾਂ ਲੱਗ ਗਏ ਹਨਾ। ਤੇ ਮੇਰੀਆਂ ਗੱਲਾਂ ਇਹੋ ਜਿਹੀਆਂ ਨਹੀਂ ਜੇ ਬੰਦਾ ਨਿਕਲ ਜਾਂਦੀ, ਮੁੜ ਕੇ ਮੈਂ ਥੋੜ੍ਹਾ ਜਿਹਾ ਟਾਈਮ ਵੱਧ ਲਾ ਦਿੰਦੀ ਹਾਂ। ਤੇ ਜਸ਼ਨ ਮੈਨੂੰ ਕਹਿੰਦਾ ਮੰਮੀ ਚੱਲ ਗਏ, ਮੰਮੀ ਚੱਲ ਗਏ, ਉਹ ਮੰਮੀ। ਮੈਂ ਕਿਹਾ ਖੜ ਜਾ ਪੁੱਤ, ਚੱਲਦੇ ਆਪਾਂ। ਤੇ ਕੀ ਲੈ ਜਾਣਾ ਜੀ ਇੱਥੋਂ, ਕੁਛ ਵੀ ਜਾਂਦਾ, ਇੱਥੇ ਹੀ ਰਹਿ ਜੂ ਸਾਰਾ ਕੁਛ। ਬਸ ਮੋਹ ਮੁਹੱਬਤ ਹੈ ਜਿੰਨੀ ਕੁ ਬੰਦਾ ਬਣਾ ਕੇ ਰੱਖ ਲਏ, ਰਿਸ਼ਤੇ ਬਣਾ ਲਏ। ਬਾਕੀ ਅੱਜ ਦਾ ਹਨਾ ਸਭ ਤੋਂ ਜ਼ਿਆਦਾ ਅੱਜ ਵਾਲੇ ਹਨਾ, ਅੱਜ ਮੈਨੂੰ ਬਹੁਤ ਚੰਗਾ ਲੱਗ ਰਿਹਾ ਹਨਾ, ਬਹੁਤ ਵਧੀਆ ਦਿਨ ਚੜਿਆ ਸੀ, ਕਿਉਂਕਿ ਭੈਣ ਨੇ ਹਨਾ ਜਸ਼ਨ ਦਾ ਜਿਹੜਾ 6 ਮਹੀਨੇ ਪਹਿਲਾਂ ਸੀ ਉਹ ਸੁਪਨਾ ਪੂਰਾ ਹੋ ਗਿਆ। Thank you ਭੈਣੇ। ਤੇ ਇਹ ਮੇਰਾ 7 ਮਹੀਨਿਆਂ ਦੀ ਹਨਾ, 7 ਮਹੀਨਿਆਂ 'ਚ ਚੈਨਲ ਬਣਾਇਆ, ਮੈਂ ਮਿਹਨਤ ਕਰੀ, ਚੈਨਲ ਮੋਨੋਟਾਈਜ਼ ਕਰਾਇਆ, ਸਬਸਕ੍ਰਾਈਬਰ ਪੂਰੇ ਕਰੇ, ਵੀ ਇਹ ਅੱਜ ਮੈਨੂੰ ਹਨਾ ਇਹ ਚੀਜ਼ ਦਾ ਰਿਜ਼ਲਟ ਮਿਲਿਆ ਵੀ ਬਹੁਤ ਪਿਆਰ ਕਰਦੇ ਆ ਸਾਰੇ ਹਨਾ, ਬਹੁਤ ਜ਼ਿਆਦਾ ਪਿਆਰ ਕਰਦੇ ਨੇ। 7 ਮਹੀਨਿਆਂ 'ਚ ਅੱਜ ਮੇਰੀ ਪਹਿਲੀ ਪਹਿਲੀ ਕਮਾਈ ਹੈ ਇਹ ਹਨਾ, ਮੋਹ ਪਿਆਰ ਦੀ ਪਹਿਲੀ ਕਮਾਈ ਹੈ ਅੱਜ ਹਨਾ, ਜਿਹੜੀ ਭੈਣ ਨੇ ਭੇਜੀ ਹੈ ਮੇਰੀਆਂ ਧੀਆਂ ਵਾਸਤੇ ਹਨਾ, ਤੇ ਅਸੀਸ ਭੇਜੀ ਹੈ ਨਾ, ਦੁਆ ਭੇਜੀ ਹੈ। ਤੇ ਇੱਥੋਂ ਪਤਾ ਲੱਗਦਾ ਵੀ ਦੁਨੀਆ ਹਨਾ ਬਹੁਤ ਨਾਈਸ ਹੈ ਦੁਨੀਆ, ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ ਹਨਾ, ਸਾਰੀਆਂ ਭੈਣਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਬਹੁਤ ਨਾਈਸ ਨਾਈਸ ਲੋਕ ਪਏ ਨੇ। Thank you ਭੈਣੇ, ਦੁਨੀਆ ਬਹੁਤ ਚੰਗੀ ਹੈ। ਜੇ ਆਪਾਂ ਕਹਿ ਦਈਏ ਮਾੜਾ ਟਾਈਮ ਆ ਗਿਆ, ਨਹੀਂ ਆਇਆ ਮਾੜਾ ਟਾਈਮ, ਦੁਨੀਆ ਬਹੁਤ ਚੰਗੀ ਪਈ ਹੈ। ਤੇ ਇਹ ਚੀਜ਼ ਦਾ ਮੈਨੂੰ ਅੱਜ ਅਹਿਸਾਸ ਹੋ ਗਿਆ ਹਨਾ। ਤੇ ਬਸ ਆਹੀ ਹੈ ਜੀ, ਹੋਰ ਤਾਂ ਕੁਛ ਨਹੀਂ ਹਨਾ। ਤੇ ਆਹੀ ਬਸ ਆਪਣੇ ਚੈਨਲ ਨਾਲ ਸਪੋਰਟ ਪਿਆਰ ਬਣਾਈ ਰੱਖੋ ਹਨਾ। ਇਹ ਆਪਾਂ ਕੋਸ਼ਿਸ਼ ਕਰਾਂਗੇ ਵੀ ਧੀਆਂ ਦੇ ਆਪਾਂ ਹਨਾ ਵੀ ਸੁਪਨੇ ਸਾਰੇ ਪੂਰੇ ਕਰਦਾ, ਮੈਂ ਧੀਆਂ ਦੇ ਸੁਪਨੇ ਪੂਰੇ ਕਰਦਾ। ਚਲੋ ਜਿੰਨਾ ਚਿਰ ਗੱਗੀ ਬਾਹਰ ਨਹੀਂ ਆਉਂਦਾ ਹਨਾ, ਜਦੋਂ ਬਾਹਰ ਆ ਗਿਆ ਆਪਦੀ ਜ਼ਿੰਮੇਵਾਰੀ ਹਨਾ ਆਪੇ ਸਾਂਭੂਗਾ ਉਹ। ਤੇ ਹੁਣ ਜਿੰਨਾ ਚਿਰ ਉਹ ਅੰਦਰ ਹੈ, ਚਲੋ ਹਨਾ ਮੈਂ ਆਪਦੀਆਂ ਧੀਆਂ ਨੂੰ ਮਤਲਬ ਇਹਨਾਂ ਲਈ ਵੀ ਜਿੰਨਾ ਕੁ ਹੋ ਸਕਾਂ ਹਨਾ, ਹੋ ਸਕੇ ਮੈਂ ਕਰ ਸਕਾਂ ਇਹਨਾਂ ਵਾਸਤੇ ਹਨਾ, ਇਹਨਾਂ ਦਾ ਸੁਪਨਾ ਪੂਰਾ ਕਰ ਸਕਾਂ, ਤੇ ਆਪਾਂ ਜ਼ਰੂਰ ਕਰਾਂਗੇ ਇਹਨਾਂ ਦਾ ਸੁਪਨਾ ਪੂਰਾ। ਤੇ ਬਾਕੀ ਜੀ ਹੁਣ ਆਪਾਂ ਸੇਵੀਆਂ ਆਪਾਂ ਬਣਾਵਾਂਗੇ ਹਨਾ। ਤੇ ਚਲੋ ਜੀ, ਵੀਡੀਓ ਲੌਂਗ ਹੋ ਜਾਂਦੀ ਹੈ, ਫਿਰ ਆਪਾਂ ਐਂਡ ਕਰਦੇ ਹਾਂ ਅੱਜ ਵਾਲੀ ਵੀਡੀਓ ਦਾ। ਤੇ ਸੇਵੀਆਂ ਆਪਣੀਆਂ ਬਸ ਬਣ ਜਾਣਗੀਆਂ 5-7 ਮਿੰਟਾਂ 'ਚ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਚੱਲਦੀ ਚੱਲਦੀ ਵੀਡੀਓ ਨੂੰ ਕਰ ਦਿਓ ਜੀ ਸ਼ੇਅਰ। ਤੇ ਮਿਲਾਂਗੇ ਜੀ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।
ਬਾਏ ਬਾਏ ਜੀ।